ਸੀ ਆਈ ਏ ਸਟਾਫ ਸਰਹਿੰਦ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਦਸ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉੱਥੇ ਹੀ ਪੁਲਿਸ ਨੇ ਇਸ ਆਰੋਪੀ ਨੂੰ ਗ੍ਰਿਫਤਾਰ ਕਰਕੇ ਥਾਣਾ ਸਰਹੰਦ ਵਿਖੇ ਮਾਮਲਾ ਦਰਜ ਕਰ ਲਿਆ। ਉੱਥੇ ਹੀ ਜਾਣਕਾਰੀ ਦਿੰਦਿਆਂ ਐਸ ਪੀ ਡੀ ਰਕੇਸ਼ ਯਾਦਵ ਨੇ ਦੱਸਿਆ ਕਿ ਡੀ ਐਸ ਪੀ ਕੇ ਕੇ ਪੈਂਥੇ ਅਤੇ ਡੀ ਐਸ ਪੀ ਸੁਖਨਾਜ ਸਿੰਘ ਦੀ ਨਿਗਰਾਨੀ ਦੇ ਵਿੱਚ ਸੀ ਆਈ ਏ ਸਟਾਫ ਸਰਹੰਦ ਦੇ ਇੰਚਾਰਜ ਅਮਰਬੀਰ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਬੱਸ ਸਟੈਂਡ ਸਰਹੰਦ ਨੇੜੇ ਅਨਾਜ ਮੰਡੀ ਦੇ ਬਾਹਰ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਇੱਕ ਵਿਅਕਤੀ ਨੂੰ ਦਸ ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਇਹ ਵਿਅਕਤੀ ਯੂਪੀ ਤੋਂ ਅਫੀਮ ਲਿਆ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਪਲਾਈ ਕਰਦਾ ਸੀ ਤੇ ਇਸ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਅ, ਜ਼ਿਲ੍ਹਾ ਮੁਖੀ ਡਾਕਟਰ ਰਵਜੋਤ ਗਰੇਵਾਲ ਮੈਡਮ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਖ ਵੱਖ ਕਾਰਵਾਈ ਨੂੰ ਅਮਲ ਵਿੱਚ ਲਾਉਂਦੀ ਹੈ, ਜਿਸ ਦੇ ਵਿੱਚ ਅਸੀਂ ਚੈਕਿੰਗ ਕਰਦੇ ਨੇ, ਜਿਸ ਦੇ ਵਿੱਚ ਨਾ ਸਰਪ੍ਰਾਈਜ਼ ਨਾਕੇ ਲਾਉਂਦੇ ਨੇ। ਉਸੇ ਲੜੀ ਦੇ ਤਹਿਤ ਦੋ ਤਾਰੀਖ ਨੂੰ ਸੀਆਈਏ ਸਰਹੰਦ ਦੀ ਟੀਮ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਕਾਰੋਬਾਰ ਕਰਨ ਵਾਸਤੇ ਕੁਝ ਬੰਦੇ ਆਏ ਹੋਏ ਨੇ, ਜਿਸ ਕਰਕੇ ਇੱਕ ਨਾਕਾ ਸਰਹੰਦ ਮੰਡੀ ਦੇ ਨੇੜੇ ਲਾਇਆ ਸੀ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਜੀ ਦੀ ਅ, ਅਗਵਾਈ ਹੇਠ ਇਹ ਸਾਰੀ ਕਾਰਵਾਈ ਨੂੰ ਅਮਲ ਵਿੱਚ ਲਾਇਆ ਗਿਆ। ਉੱਥੇ ਇਹਨਾਂ ਨੇ ਚੈਕਿੰਗ ਦੌਰਾਨ ਚੈਕਿੰਗ ਇੱਕ ਸੱਤੇਵਾਨ ਨਾਮ ਦਾ, ਜਿਹੜਾ ਕਿ ਰੂਪੀ ਯੂਪੀ ਬਦਾਯੂੰ ਦਾ ਰਹਿਣ ਵਾਲਾ ਹੈ, ਉਹਨੂੰ ਫੜਾ। ਫੜ ਕੇ ਜਦੋਂ ਉਸ ਦੀ ਚੈਕਿੰਗ ਕੀਤੀ ਗਈ, ਉਸ ਤੋਂ ਕੋਲੋਂ ਦਸ ਕੇਜੀ ਅਫੀਮ ਦੀ ਰਿਕਵਰੀ ਹੋਈ। ਇਸ ਦੇ ਬਾਅਦ ਇਹ ਕਾਰਵਾਈ ਨੂੰ ਉਸ ਦੀ ਐਫ ਆਈ ਆਰ ਨੰਬਰ ਚੌਵੀ ਮਿਤੀ ਦੋ ਲੌਜ ਕੀਤੀ ਗਈ under F I R under section ਅਠਾਰਾਂ ਬੀ, ਇਕਾਹਠ ਔਰ ਪਚਾਸੀ। ਹੁਣ ਆਪਾਂ ਦੇਖ ਰਹੇ ਹਾਂ ਕਿ ਇਸ ਦੇ ਉੱਤੇ ਔਰ ਕੀ ਕੌਣ ਕੌਣ ਬੰਦੇ ਸ਼ਾਮਿਲ ਨੇ, ਇਸ ਦੇ ਬੈਕਵਰਡ ਔਰ ਫਾਰਵਰਡ ਲਿੰਕੇਜ ਜਿਹੜੇ ਹੈਗੇ, ਉਹਨਾਂ ਦੀ ਆਪਾਂ ਚੈਕਿੰਗ ਕਰ।